ਬਾਈਬਲ ਜੀ ਕਾ ਖਾਲਸਾ ਬਾਈਬਲ ਜੀ ਕੀ ਫਤਿਹ ਐਤਵਾਰ ਵਾਲੇ ਦਿਨ ਜਿਸ ਦਿਨ ਬਸਾਖੀ ਦਾ ਦਿਹਾੜਾ ਸੀ ਮੈਨੂੰ ਇੱਕ ਵਰਕਰ ਦਾ ਫੋਨ ਆਇਆ ਮੈਂ ਆਪਣੀ ਸੁਭਾਅ ਦੇ ਅਨੁਸਾਰ ਫੋਨ ਚੱਕਿਆ ਕਿਉਂਕਿ ਕੋਈ ਸਧਾਰਨ ਵੀ ਵਰਕਰ ਮੈਨੂੰ ਫੋਨ ਕਰੇ ਤਾਂ ਹਮੇਸ਼ਾ ਫੋਨ ਮੈਂ ਆਪਣਾ ਆਪ ਚੁੱਕ ਦਿੰਦਾ ਜਿਸ ਵੇਲੇ ਉਹਨੇ ਫੋਨ ਕੀਤਾ ਮੈਂ ਸੋਚਿਆ ਕੋਈ ਅਕਾਲੀ ਵਰਕਰ ਹੋਏਗਾ ਜਿਹਨੂੰ ਵਿਰਾਸਤ ਵਿੱਚ ਸਿੱਖੀ ਮਿਲੀ ਹੋਏਗੀ ਜਿਹਨੂੰ ਵਿਰਾਸਤ ਵਿੱਚ ਅਕਾਲੀ ਦਲ ਦਾ ਪਿਆਰ ਸਤਕਾਰ ਮਿਲਿਆ ਹੋਏਗਾ ਤੇ ਉਹਦੇ ਵਾਸਤੇ ਅਕਾਲੀ ਦਲ ਇੱਕ ਬਹੁਤ ਵੱਡੀ ਪੰਥਕ ਪਾਰਟੀ ਦੇ ਨਾਲ ਪਿਆਰ ਹੋਏਗਾ ਤੇ ਉਹ ਜ਼ਰੂਰ ਸਿੱਖੀ ਸਰੂਪ ਵਾਲਾ ਹੋਏਗਾ ਸਿਰ ਤੇ ਦਸਤਾਰ ਹੋਏਗੀ ਚਿਹਰੇ ਤੇ ਦਾੜਾ ਪ੍ਰਕਾਸ਼ ਹੋਏਗਾ ਤਾਂ ਉਹ ਸਿੱਖੀ ਨਾਲ ਅਕਾਲੀ ਦਲ ਨਾਲ ਸੰਬੰਧਿਤ ਹੋਏਗਾ ਪਰ ਮੈਨੂੰ ਇਹ ਨਹੀਂ ਸਮਝ ਆਂਦੀ ਆਈ ਕਿ ਪਗੌੜਾ ਦਲ ਦੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਬਦਤਮੀਜ਼ੀ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਤੰਗ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ ਫਿਰ ਨਾਲ ਵੀਡੀਓ ਬਣਾਣੀ ਮੈਂ ਸੋਚ ਨਹੀਂ ਸਕਦੀ ਕਿਉਂਕਿ ਮੇਰੇ ਤੇ ਦਿਮਾਗ ਸੀ ਵੀ ਸ਼ਾਇਦ ਇਹਦੇ ਅਕਾਲੀ ਦਲ ਦਾ ਦਰਦ ਹੋਵੇ ਇਹ ਮੇਰੇ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਪਟੰਦਿਆ ਕਰਾਂਗੇ ਪਰ ਜਿਸ ਵਤ ਤੇ ਵੀ ਜੀ ਨਾਲ ਉਹਨਾਂ ਗੱਲਾਂ ਕੀਤੀਆਂ ਮੈਨੂੰ ਬਹੁਤ ਅਫਸੋਸ ਹੋਇਆ ਤੇ ਮੈਂ ਸੋਚਿਆ ਹੀ ਸੀ ਕਿ ਅਕਾਲੀ ਅੱਜ ਇਸ ਕਰਤਾਰ ਦੇ ਹੋਗੇ ਕਿ ਧੀਆਂ ਭੈਣਾਂ ਦੀ ਕਰਤਾਰ ਕੁਸ਼ੀ ਕਰਨ ਲੱਪੇ ਔਰਤ ਦੀ ਕੋਈ ਇੱਜ਼ਤ ਇਹਨਾਂ ਦੇ ਹੱਥ ਚ ਨਹੀਂ ਇਹਨਾਂ ਦੇ ਦਿਮਾਗ ਚ ਨਹੀਂ ਰਹੀ ਅਕਾਲੀ ਕਦੀ ਇਸ ਦਾ ਕਰ ਨਹੀਂ ਸਕਦਾ ਉਹ ਪੰਥ ਪਰਸਤੀ ਹੋ ਸਕਦਾ ਪਰ ਉਸ ਤੋਂ ਵੀ ਵੱਧ ਜਦੋਂ ਮੈਂ ਦੇਖਿਆ ਕਿ ਉਹਦੀ ਫੋਟੋ ਦੇਖੀ ਵੀਡੀਓ ਦੇਖੀ ਫਿਰ ਮੈਨੂੰ ਥੋੜਾ ਸਕੂਨ ਵੀ ਮਿਲ ਗਿਆ ਕਿ ਵਾਕਈ ਜੋ ਮੈਂ ਸੋਚਦੀ ਸੀ ਵੀ ਅਕਾਲੀ ਸਿੱਖੀ ਸਰੂਪ ਵਾਲਾ ਫੇਕ ਆ ਉਹਦੇ ਮੂੰਹੋਂ ਇਸ ਤਰ੍ਹਾਂ ਦੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਸਿਰਫ ਰਿਆਈ ਸੀਗਾ ਜਿਹੜਾ ਕਿ ਨਾਸਿਰ ਤੇ ਵਾਲ ਸੀ ਨਾ ਜਿਹੜੇ ਤੇ ਕੋਈ ਦਾੜਾ ਸੀ ਇਸ ਕਰਕੇ ਸਿਰਫ ਰਿਆ ਜਿਹੜਾ ਬੰਦਾ ਸੀ ਉਹ ਮੇਰੇ ਨਾਲ ਗੱਲ ਕਰ ਰਿਹਾ ਸੀ ਔਰ ਸਭ ਤੋਂ ਵੱਡੀ ਉਦੋਂ ਵੀ ਦੁੱਖ ਲੱਗਾ ਕਿ ਜਦੋਂ ਪਗੌੜਾ ਦਲ ਦੇ ਪ੍ਰਧਾਨ ਨੇ ਆਪਣੇ ਹੀ ਪੇਜ ਦੇ ਉੱਤੇ ਫੇਸਬੁੱਕ ਦੇ ਉੱਤੇ ਇਹਨੂੰ ਵਾਇਰਲ ਕੀਤੀ। ਯੂਥ ਅਕਾਲੀ ਦਲ ਨੇ ਸਾਰੇ ਨੇ ਵਾਇਰਲ ਕੀਤੀ। ਇਹਨਾਂ ਦੇ ਆਈਟੀ ਵਿੰਗ ਨੇ ਇਹਨੂੰ ਵਾਇਰਲ ਕੀਤੀ। ਕੀ ਦੱਸਣਾ ਚਾਹੁੰਦੇ ਸੀ? ਤੁਸੀਂ ਤੇ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਗੌੜੇ ਹੋ। ਤੁਸੀਂ ਤੇ ਪਹਿਲਾਂ ਜਥੇਦਾਰਾਂ ਦਾ ਵੀ ਕਿਰਦਾਰ ਕੁਸ਼ੀ ਕੀਤੀ ਹੈ ਤੇ ਫਿਰ ਤੁਸੀਂ ਇੱਕ ਔਰਤਾਂ ਨੂੰ ਤੇ ਕਦੀ ਬਖਸ਼ਿਆ ਹੀ ਨਹੀਂ। ਤਰ ਤੋ ਆਸ ਨਹੀਂ ਸੀ ਮੈਨੂੰ। ਪਰ ਜਿਹੜੇ ਅਕਾਲ ਤਖਤ ਸਾਹਿਬ ਦੇ ਨਹੀਂ ਹੋ ਸਕੇ। ਉਹ ਕਿਸੇ ਔਦ ਦੇ ਕਿਸੇ ਇੱਜ਼ਤਾਂ ਦੇ ਕਿਸ ਤਰ੍ਹਾਂ ਹੋਣਗੇ ਸੋ ਮੈਂ ਸਭੀ ਦੀ ਹੈ ਕਿ ਇਹ ਹੀ ਕਾਰਨ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਵਿਅਕਤੀਆਂ ਦੇ ਸਿਰਾਂ ਤੇ ਉੱਤਰੇਗਾ ਤਾਂ ਇਸੇ ਕਾਰਨ ਇਹ ਅਸੀਂ ਇੱਕ ਸੀਲ ਤੇ ਆ ਕੇ ਰਹਿ ਗਏ ਅੱਜ ਤਕਲੀਫ ਹੈ ਕਿ ਸ਼੍ਰਿਕਾਤਾ ਸਾਹਿਬ ਤੋਂ ਪਗੋੜਾ ਦਲ ਜਿਹੜਾ ਬੜਿਆ ਉਹਨੇ ਆਪਣੇ ਵਰਕਰ ਇਸ ਤਰ੍ਹਾਂ ਦੇ ਰੱਖ ਕੇ ਬਦਤਮੀ ਜੀ ਕਰਕੇ ਤੇ ਅੱਜ ਸ਼੍ਰੋਮਣੀ ਕਾਲੀ ਦਲ ਨੂੰ ਬਹੁਤ ਵੱਡੀ ਢਾਲ ਆ ਰਹੀ ਹੈ ਬਹੁਤ ਵੱਡੀ ਜਦੋਂ ਮੈਂ ਸੁਣਿਆ ਸੀ ਮੈਂ ਸੋਚਿਆ ਕਾਲੀ ਵਰਕਰ ਹੈ ਸੁਣਨਾ ਮੇਰਾ ਫਰਜ ਪੰਧਕ ਹੋਏਗਾ ਸੋਚ ਵੀ ਚੰਗੀ ਹੋਏਗੀ ਪਰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਦੇ ਸਿਰਫਰੇ ਜਿਹੜੇ ਹੈ ਬਿਲਕੁਲ ਕੋਨ ਮੂਨ ਕੋਈ ਪੰਥ ਦੀਆਂ ਗੱਲਾਂ ਕਰਨ ਤੇ ਪੰਥਾਂ ਤੇ ਰੱਖਣ ਸੋ ਮੈਂ ਇਹ ਕਹਿਣਾ ਚਾਹੁੰਨੀ ਐ ਕਿ ਹੁਣ ਇਹੋਛੇ ہتھیار ਨਾ ਵਰਤੋ ਰਿਕਾਰਡਿੰਗ ਚੋਰੀ ਕਰਨੇ ਇੱਕ ਜੁਰਮ ਹੈ ਰਿਕਾਰਡਿੰਗ ਬਿਲਾ ਪੁੱਛੇ ਤੋਂ ਕਰਨੇ ਇੱਕ ਜੁਰਮ ਹੈ ਕਿਸੇ ਦੀ ਕਿਰਦਾਰ ਕੁਸ਼ੀ ਕਰਨੇ ਇੱਕ ਵੱਡਾ ਜੁਰਮ ਹੈ ਸੋ ਸੁਚੇਤ ਰਹੋ ਮਤ ਸੋਚਿਓ ਕਿ ਤੁਸੀਂ ਇਸ ਦਾ ਕਰਕੇ ਸ਼ੋਮਣੀ ਅਕਾਲੀ ਦਲ ਜੋ ਐਸਵੇਨੇ 71 ਸਾਹਿਬ ਜੀ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਹੈ ਇਹਨੂੰ ਤੁਸੀਂ ਕਿਤੇ ਡੀਮੋਲਾਈਜ਼ ਕਰ ਸਕੋਗੇ ਜਾਂ ਤੁਸੀਂ ਇਵੇਂ ਜੀਆਂ ਗੱਲਾਂ ਕਰਕੇ ਕਿਸੇ ਨੂੰ ਨੀਮਾ ਦਿਖਾ ਸਕੋਗੇ ਅਕਾਲ ਤਖਤ ਸਾਹਿਬ ਦੀ ਸ਼ਤਰਛਾਇਆ ਥੱਲੇ ਜੋ ਵੀ ਰਹੇਗਾ ਉਹ ਚਰਦੀ ਕਲਾ ਚ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ